ਪ੍ਰਧਾਨ ਜੀ ਸਰਪੰਚ ਨੇ ਇਹਨੇ ਚਿੱਠੀ ਲਿਖੀ ਹੈ ਕਦੋਂ ਉੱਥੇ ਫੈਸਲਾ ਹੋਣਾ ਹੈ ਕੀ ਕਰੂੰਗੇ ਇਹ ਮਤਲਬ 24 ਤਰੀਕ ਦੀ ਮੀਟਿੰਗ ਹੈ ਉੱਚ ਕੋਈ ਵੀ ਫੈਸਲਾ ਹੁੰਦਾਗਾ ਜਾਣਾ ਨਾ ਜਾਣਾ ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ ਪਰ ਮੇਰੀ رائے ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਕੀ ਲੱਗਦਾ ਹੈ ਪ੍ਰਧਾਨ ਜੀ ਜੇ ਡੱਲਿਆਂ ਨੂੰ ਉਸ ਤੋਂ ਪਹਿਲਾਂ ਪਛੋਚ ਹੋ ਜਾਂਦਾ ਫਿਰ ਕਿਸਾਨ ਜਿਹੜੇ ਸੰਗਠਨ ਨੇ ਜਥੇਬੰਦੀਆਂ ਨੇ ਉਹਨਾਂ ਤੇ ਗੱਲ ਆਉਗੀ ਵੀ ਤੁਸੀਂ ਡੱਲੇ ਵਾਲ ਨਾਲ ਕਿਉਂ ਨਹੀਂ ਲੱਗਦੇ ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਪੁਖੜਤਾਰ ਰੱਖ ਕੇ ਆਪਣੀਆਂ ਜਾਨਾਂ ਫੇਰੂ ਮਾਰਨ ਦੀ ਜਾਨ ਦਿੱਤੀ ਆ ਇੱਕ ਨੇ ਟੈਂਕੀ ਤੋਂ ਛਾਲ ਮਾਰੀ ਤੀ ਇੱਕ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਲੰਮਾ ਸਮਾਂ ਉਹਨੇ ਸਵਾਲ ਮਾਰਨ ਵਰਤੇ ਬੈਠਾ ਹੋ ਗਿਆ ਲੋਕਾਂ 'ਚ ਥੋੜਾ ਜਿਹਾ ਚਰਚਾ ਚੱਲਦੀ ਉਹ ਲੋਕਾਂ ਨੇ ਅਸੀਂ ਇਹ ਜੇ ਕਾਹਦੇ ਦੋਸ਼ੀ ਆ ਜੇ ਤਾਂ ਅਸੀਂ ਡੱਲਿਆਂ ਨੂੰ ਬਹਾ ਕੇ ਆਈ ਹੋਈ ਏ ਤੇ ਫਿਰ ਅਸੀਂ ਭੱਜ ਜੀਏ ਫੇਰ ਤਾਂ ਅਸੀਂ ਗੋਲੀ ਦੇ ਹੱਕਦਾਰ ਆ ਡੱਲੇ ਆਪਦੇ ਆ ਬੈਠਾ ਉਹ ਜਿੱਥੇ ਬੰਦਿਆ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ ਜੇ ਤੂੰ ਇਕੱਲਾ ਬਹਿਣਾ ਫੇਰ ਅਸੀਂ ਚੱਲੇ ਆ ਇਹ ਗੱਲ ਕਹਿ ਦੇਣੀ ਸੀ ਵੀ ਅਸੀਂ ਨਹੀਂ ਫੇਰ ਆਏ ਇਸ ਗੱਲ ਦੇ ਹੱਕ 'ਚ ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਉਹ ਜਿੱਥੇ ਬੰਦਿਆ ਜ਼ਰੂਰ ਦੋਸ਼ ਜੇ ਬੈਠਾ ਫਿਰ ਇੱਕ ਇੱਕ ਲੀਡਰ ਸਾਰੀਆਂ ਜੱਥੇਬੰਦੀਆਂ ਦਾ ਬੈਜੇ ਨਾ ਡੱਲੇ ਵਾਲੇ ਚਾਰੇ ਇਹਨੂੰ ਇਕੱਲੇ ਨੂੰ ਕਿਉਂ ਉਮਰ ਪਾਈਏ ਕੋਈ ਮਾਤਰ ਸਾਡਾ ਲੀਡਰ ਡੱਲੇ ਵਾਲਾ ਹਿਰਕਾ ਥੋੜੇ ਬਣ ਜਾਊਗਾ ਦੱਲੇ ਆ ਲੀਡਰ ਮਸਾ ਬਣਦਾ ਮਤਲਬ ਜਥੇਬੰਦੀ ਰਲਦਾ ਫਿਰ ਬਲਾਕ ਦਾ ਆਗੂ ਬਣਦਾ ਫਿਰ ਜੇਲੇ ਦਾ ਬਣਦਾ ਫਿਰ ਪੰਜਾਬ ਦਾ ਬਣਦਾ ਫਿਰ ਸੈਂਟਰ ਦਾ ਲੀਡਰ ਬਣਦਾ ਐ ਡੱਲੇ ਵਾਲੇ ਹਿਰਕ ਬਣ ਜਾਣੇ ਥੋੜੀ ਬਣ ਜਾਣੇਗਾ ਜਾਂ ਬ੍ਰਿਜ ਰਾਜਾ ਬਣ ਜਾਣੇ ਥੋੜੀ ਬਣ ਜਾਣੇਗਾ ਰੋਦੂ ਸਿੰਘ ਥੋੜੇ ਬਣ ਜਾਣੇਗਾ 40 45 ਸਾਲ ਆਉਦੇ ਲਾਇ ਨੇ ਜ਼ਿੰਦਗੀ ਦੀ ਫਿਰ ਲੀਡਰ ਹੁੰਦਾ ਮੈਂ ਭੁਖੜ ਦਾ ਹੱਕ ਚ ਨਹੀਂ ਡੱਲੇ ਵਾਲੋਂ ਵੀ ਮੋਰਚੇ ਨੂੰ ਵਾਪਸ ਲਵੇ ਸਾਰੀਆਂ ਜਥੇਬੰਦੀਆਂ ਮੀਟਿੰਗ ਕਰਦੇ ਮਤਲਬ ਫਿਰ ਰਲ ਕੇ ਲੜਾਂਗੇ ਕਿਹੜੀ ਤਰੀਕੇ ਨਾਲ ਭਾਜੀ ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ ਹੁਣ ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਨੂੰ ਕਿਉਂ ਲੋੜ ਪੈਗੀ ਕੀ ਅੰਦੋਲਨ ਫਸ ਗਿਆ ਮੇਰਾ ਖਿਆਲ ਹੈ ਵੀ ਇੱਕ ਗੋਲੀ ਗੱਲ ਆ ਇਸ ਕੱਲੇ ਜਿੱਤ ਲਿਆਵਾਂਗੇ ਅੱਗੇ ਸਾਪਣੇ ਹਰ ਤਾਂ ਪਹਿਲਾਂ ਵੀ ਸਾਡੇ ਨਾਲ ਰਹੀ ਨਹੀਂਗਾ ਹੁਣ ਤਾਂ ਜੁੱਦਿਆਂ ਲੜਨ ਲੱਗਿਆ ਅੱਡੀ ਲੜਦਾ ਕਦੇ ਸਾਡੀਆਂ ਜੱਥੇਬੰਦੀਆਂ ਚ ਨਹੀਂ ਆਇਆ ਢੱਲੇ ਨਾਲ ਤਾਂ ਅਸੀਂ ਰਾਕੇ ਲੜਿਆ ਢੱਲੇਆੜ ਨੇ ਫੇਰ ਮਤਲਬ ਭਾਗ ਪਾੜ ਲਈ ਸਾਡੇ ਨੂੰ ਦਰਬਾਰ ਸਾਹਿਬ ਜਾਣ ਦੀ ਕੱਲਾ ਗਿਆ ਜਦੋਂ ਅਸੀਂ ਮੋਰਚੇ ਸਾਹਮਣੇ ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬੰਦਾ ਢੱਲੇਆ ਅੱਡ ਉਹਦਾ ਗੈਰ ਰਾਜਿਤ ਕੋ ਨੇ ਮੋਰਚਾ ਬਣਾਇਆ ਇਹ ਫੁੱਟਬਾਲ ਦਾ ਜ਼ਿੰਮੇਵਾਰ ਡੱਲੇ ਵਾਲਾ ਪਨੀਰ ਫੁੱਟਬਾਲ ਦਾ ਜ਼ਿੰਮੇਵਾਰ ਨਹੀਂ ਉਹ ਤਾਂ ਪਹਿਲੇ ਹੀ ਆਡਾ ਬੰਦਾ ਇਹ ਮੋਰਚੇ ਤੋਂ ਬਾਹਰ ਨਿਕਲ ਕੇ ਗਿਆ ਫੁੱਟਬਾਲ ਦੀ ਵੱਡੀ ਜ਼ਿੰਮੇਵਾਰੀ ਡੱਲੇ ਆ ਗਈ ਦਿੱਲੀ ਮੋਰਚੇ 'ਚ ਵੀ ਪ੍ਰਧਾਨ ਜੀ ਖਾਲਸਤਾਨੀ ਕਾਮਰੇਡ ਇੱਕ ਬਹੁਤ ਚੀਜ਼ਾਂ ਚੱਲਦੀਆਂ ਰਹਿ ਜਾਂਦੀਆਂ ਕੀ ਲੱਗਦਾ ਚੱਲਦੀਆਂ ਸਾਡੀਆਂ ਬੱਤੀ ਜਿਵੇਂ ਪੰਜ ਅਸੀਂ ਬਾਗੀ ਹੋ ਗਏ ਸੀ ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ ਜਿਸ ਦੀ ਅਗਵਾਈ ਡੱਲੇ ਵਾਲਾ ਕਰਦਾ ਸੀਗਾ ਤੇ ਮਤਲਬ ਉਹ ਸਾਡੇ ਦੇ ਮਤਲਬ ਪੂਰਾ ਲੱਗਦੇ ਸੀ ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ ਇਹੀ ਤਾਂ ਮਾੜੀ ਗੱਲ ਹੈ ਪਰ ਉੱਥੇ ਤੁਸੀਂ ਆਪ ਦੀ ਇੱਕ ਜੁੱਟਤਾ ਦਿਖਾਈ ਨਾ ਡੱਲੇ ਨੇ ਤਾਂ ਉੱਥੇ ਹੀ ਕਹਿਤਾ ਸੀ ਜਦੋਂ મોદી ਨੇ 19 ਤਰੀਕ ਨੂੰ ਐਲਾਨ ਕਰਤਾ ਅਸੀਂ ਉੱਠਿਆ 11 20 ਦਿਨਾਂ ਬਾਅਦ ਉੱਠਿਆ ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ ਅਸੀਂ ਕਿਹਾ ਵੀ ਚੰਗਾ ਫਿਰ ਜੋ ਨਾ ਇੱਥੇ ਚੱਲਦੇ ਆ ਫਿਰ ਮਗਰ ਆਇਆ ਸੀਗਾ ਆਹ ਸਰ ਦਰਬਾਰ ਸਾਹਿਬ ਕੰਲਾ ਗਿਆ ਮੇਰਾ ਕਹਿੰਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਡੱਲੇ ਵਾਲਾ ਅੱਜ ਗੱਲ ਕਰੀਆ ਜਿਹੜੇ ਡੱਲੇ ਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ ਕੀ ਕਿਸਾਨ ਜਿਹੜੇ ਬੰਦਿਆ ਹੁਣ ਆਪ ਫੈਸਲਾ ਲੈਣੀਆਂ ਜਾਂ ਵੀ ਉਹ ਇਹੀ ਦੇਖਿਆ ਜਾਊਗਾ ਵੀ ਉਹਦੇ ਕੋਲੋਂ ਕਹਾਂ ਚਾਹਦਾ ਤਾਂ ਹੀ ਜਾਵਾਂਗੇ ਨਹੀਂ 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 ਦੋਨੇ ਲੀਡਰ ਸਾਈਨ ਕਰਕੇ ਮੇਰੀ ਰਾਹੂ ਮੋਰਚਾ ਕੋਈ ਬੱਸ ਕਰ ਦੇ ਮੇਰੀ ਰਾਹੂ ਦੋਨੇ ਲੀਡਰ ਸਾਈਨ ਕਰਨਾ ਸੀ ਫੇਰ ਜਾਵਾਂਗੇ